ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਆਪ ਵਿਧਾਇਕ ਰਮਨ ਅਰੋੜਾ ਦਾ ਰਿਮਾਂਡ ਵਧਿਆ ਹੈ। ਜਲੰਧਰ ਕੋਰਟ ਨੇ ਤਿੰਨ ਦਿਨਾਂ ਦੇ ਹੋਰ ਰਿਮਾਂਡ ਤੇ ਭੇਜ ਦਿੱਤਾ ਹੈ ਵਿਧਾਇਕ ਨੂੰ। ਜਬਰਨ ਵਸੂਲੀ ਦੇ ਮਾਮਲੇ ਦੇ ਵਿੱਚ ਦਰਅਸਲ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲਾਟਰੀ ਵਾਲੇ ਤੋਂ ਜਬਰਨ ਵਸੂਲੀ ਕਰਨ ਦੇ ਜੋ ਕਿ ਸਿੱਧੇ ਤੌਰ ਤੇ ਇਲਜ਼ਾਮ ਲੱਗੇ ਨੇ, ਵੀਹ ਹਜ਼ਾਰ ਮਹੀਨਾ ਵਸੂਲੀ ਕਰਨ ਦੇ ਇਲਜ਼ਾਮ ਨੇ। ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਆਪ ਵਿਧਾਇਕ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਆ। ਤਾਂ ਜਲੰਧਰ ਕੋਰਟ ਨੇ ਤਿੰਨ ਦਿਨ ਦਾ ਹੋਰ ਰਿਮਾਂਡ ਦੇ ਦਿੱਤਾ ਹੈ। ਆ ਪਹਿਲਾਂ ਵੀ ਰਿਮਾਂਡ ਹਾਸਲ ਕੀਤਾ ਗਿਆ ਸੀਗਾ। ਰਿਮਾਂਡ ਖਤਮ ਹੋਣ ਦੇ ਬਾਅਦ ਮੁੜ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਰਿਮਾਂਡ ਦੇ ਵਿੱਚ ਕੋਰਟ ਨੇ ਵਾਧਾ ਕਰ ਦਿੱਤਾ ਹੈ। ਜਲੰਧਰ ਕੋਰਟ ਦੇ ਵੱਲੋਂ ਤਿੰਨ ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ। ਦਰਅਸਲ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਜਬਰਨ ਵਸੂਲੀ ਦੇ ਮਾਮਲੇ ਦੇ ਵਿੱਚ ਰਮਨ ਅਰੋੜਾ ਜੋ ਕਿ ਗ੍ਰਿਫਤਾਰ ਨੇ, ਲਾਟਰੀ ਵਾਲੇ ਤੋਂ ਜਬਰਨ ਵਸੂਲੀ ਕਰਨ ਦੇ ਉਹਨਾਂ ਤੇ ਇਲਜ਼ਾਮ ਲੱਗਦੇ ਨੇ। ਜੋ ਇਲਜ਼ਾਮ ਨੇ ਕਿ ਵੀਹ ਹਜ਼ਾਰ ਰੁਪਏ ਮਹੀਨਾ ਉਹਨਾਂ ਦੇ ਵੱਲੋਂ ਵਸੂਲੀ ਕੀਤੀ ਜਾਂਦੀ ਸੀ। ਅਜਿਹੇ ਇਲਜ਼ਾਮਾਂ ਦੇ ਵਿਚਾਲੇ ਹੀ ਇਹ ਵੱਡੀ ਗ੍ਰਿਫਤਾਰੀ ਹੁੰਦੀ ਹੈ। ਆਪ ਦੇ ਵਿਧਾਇਕ ਰਮਨ ਅਰੋੜਾ ਨੂੰ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਚ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਇਆ। ਰਿਮਾਂਡ ਖਤਮ ਹੋਣ ਦੇ ਬਾਅਦ ਕੋਰਟ ਦੇ ਵੱਲੋਂ ਹੋਰ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਆਪ ਵਿਧਾਇਕ ਰਮਨ ਅਰੋੜਾ ਦਾ ਤਿੰਨ ਦਿਨ ਦਾ ਹੋਰ ਰਿਮਾਂਡ ਵੱਧ ਗਿਆ, ਪੂਰਾ ਮਾਮਲਾ ਸਮਝਣਾ ਚਾਹਾਂਗੇ ਜਿਸ ਕੇਸ ਦੇ ਵਿੱਚ ਇਹ ਪੂਰੀ ਗ੍ਰਿਫਤਾਰੀ ਹੋਈ ਹੈ। ਹੁਣ ਤੱਕ ਰਿਮਾਂਡ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਕੀ ਕੁਝ ਖੁਲਾਸੇ ਹੋਏ ਨੇ?
ਬਿਲਕੁਲ, ਗੱਲ ਕਰੀਏ ਤਾਂ ਜਿਹੜਾ ਕਿ ਵੀਰਵਾਰ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲੇ ਪੁਲਿਸ ਨੂੰ, ਤਾਂ ਹੁਣ ਫਿਰ ਦਸ ਦਿਨ ਦੇ ਰਿਮਾਂਡ ਦੀ ਮੰਗ ਜਿਹੜੀ ਅੱਜ ਰੱਖੀ ਗਈ ਸੀ ਪੁਲਿਸ ਵੱਲੋਂ। ਪੁਲਿਸ ਨੇ ਜਿਹੜੀ ਦਲੀਲ ਦਿੱਤੀ ਹੈ ਕੋਰਟ ਵਿੱਚ, ਉਹਨਾਂ ਦਾ ਕਹਿਣਾ ਕਿ ਇੱਕ ਹੋਰ ਕੋਈ ਲਾਟਰੀ ਵਾਲਾ ਹੈ, ਰਜਿੰਦਰ ਕੁਮਾਰ ਨਾਮ ਦਾ ਵਿਅਕਤੀ ਹੈ, ਜਿਹਨੇ ਸ਼ਿਕਾਇਤ ਦਿੱਤੀ ਹੈ ਕਿ ਉਹ ਲਾਟਰੀ ਦਾ ਕੰਮ ਚਲਾਉਂਦਾ ਤਾਂ ਉਹਨੂੰ ਚਲਾਉਣ ਦੇ ਲਈ ਜਿਹੜਾ ਕੀ ਹੈ ਹਰ ਮਹੀਨੇ ਵਿਧਾਇਕ ਉਹਦੇ ਕੋਲੋਂ ਵੀਹ ਹਜ਼ਾਰ ਰੁਪਏ ਵਸੂਲਦੇ ਸੀਗੇ। ਤਾਂ ਜਿਹਦੀ ਹੁਣ ਸ਼ਿਕਾਇਤ ਪਹੁੰਚੀ ਹੈ ਪੁਲਿਸ ਕੋਲ, ਪੁਲਿਸ ਨੇ ਉਹਦੇ ਤੇ ਵੀ ਜਾਂਚ ਕਰਨੀ ਹੈ। ਤਾਂ ਉਹਦੇ ਲਈ ਪੁੱਛਗਿੱਛ ਲਈ ਪੁਲਿਸ ਵੱਲੋਂ ਨੇ ਜਿਹੜਾ ਦਸ ਦਿਨ ਦੇ ਰਿਮਾਂਡ ਦੀ ਮੰਗ ਰੱਖੀ ਸੀ, ਲੇਕਿਨ ਜਿਹੜੇ ਕੋਰਟ ਵੱਲੋਂ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਹੈਗਾ। ਤਾਂ ਹੁਣ ਤਿੰਨ ਦਿਨ ਦੇ ਰਿਮਾਂਡ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੋ ਸਕਦਾ, ਹੋਰ ਵੀ ਕੋਈ ਸ਼ਿਕਾਇਤ ਕਰਤਾ ਇਸ ਦੌਰਾਨ ਪੁਲਿਸ ਕੋਲ ਆ ਕੇ ਆਪਣੀ ਸ਼ਿਕਾਇਤ ਦੇ ਸਕਦੇ ਨੇ ਜਾਂ ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਕਿਤੇ ਕਿਤੇ ਕੋਲੋਂ ਜ਼ਬਰਨ ਵਸੂਲੀ ਕੀਤੀ ਗਈ ਹੈ। ਕਿਉਂਕਿ ਪਹਿਲਾਂ ਜਿਹੜਾ ਮਾਮਲਾ ਵਿਜੀਲੈਂਸ ਨੇ ਦਰਜ ਕੀਤਾ ਸੀਗਾ, ਉਹਦੇ ਵਿੱਚ ਸੀਗਾ ਕਿ ਨਕਲੀ ਨੋਟਿਸ ਛਪਾਉਂਦੇ ਸੀਗੇ ਕਿ ਤੁਹਾਡੀ ਬਿਲਡਿੰਗ ਜਿਹੜੀ ਆ ਉਹ ਇਲੀਗਲ ਤਰੀਕੇ ਨਾਲ ਬਣੀ ਹੈ। ਫਿਰ ਉਹਦੇ ਤੇ ਲੱਖਾਂ ਕਰੋੜਾਂ ਰੁਪਏ ਦੀ ਜਿਹੜੀ ਹੈ ਡੀਲ ਹੁੰਦੀ ਸੀ ਬਿਲਡਿੰਗ ਦੀ ਖੁਲਵਾਉਣ ਦੇ ਲਈ। ਪਰ ਹੁਣ ਇੱਕ ਨਵਾਂ ਕੰਮ ਸਾਹਮਣੇ ਆ ਰਿਹਾ। ਪਹਿਲਾਂ ਗੈਸ ਟੈਂਕਰ ਜਿਹੜਾ ਭਰਦਾ ਸੀਗਾ, ਜਿਹੜਾ ਤੁਹਾਨੂੰ ਪਤਾ ਹੈਗਾ ਮੰਡਿਆਲਾ ਵਿੱਚ ਵੱਡਾ ਕਾਂਡ ਹੋਇਆ, ਉਸਦੇ ਮਾਸਟਰਮਾਈਂਡ ਕੋਲੋਂ ਪੈਸੇ ਜਿਹੜੇ ਲਿੱਤੇ ਜਾਂਦੇ ਸੀਗੇ, ਤਾਂ ਉਹਨੇ ਸ਼ਿਕਾਇਤ ਕੀਤੀ, ਉਹਦੇ ਤੇ ਪਰਚਾ ਦਰਜ ਹੁੰਦਾ। ਤਾਂ ਅੱਜ ਫਿਰ ਜਿਹੜਾ ਕੀ ਹੈ ਇੱਕ ਹੋਰ ਸ਼ਿਕਾਇਤ ਸਾਹਮਣੇ ਆਈ ਹੈਗੀ ਹੈ, ਜਿਹੜੇ ਕਿ ਲਾਟਰੀ ਵਾਲੇ ਕੋਲ, ਮਤਲਬ ਗੈਰ ਕਾਨੂੰਨੀ ਤਰੀਕੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਪੋਰਟ ਕਰਨ ਲਈ ਪੈਸੇ ਜਿਹੜੇ ਵਿਧਾਇਕ ਲੈਂਦੇ ਹੋਏ ਨਜ਼ਰ ਆਉਂਦੇ ਰਹੇ ਨੇ। ਤਾਂ ਹੋਰ ਹੋ ਸਕਦਾ ਕਿ ਸ਼ਹਿਰ ਦੇ ਵਿੱਚ ਹੋਰ ਵੀ ਗੈਰ ਕਾਨੂੰਨੀ ਲੋਕਾਂ ਕੋਲੋਂ ਪੈਸੇ ਜਿਹੜੇ ਵਿਧਾਇਕ ਨੇ ਲਿੱਤੇ ਹੋਣਗੇ। ਤਾਂ ਇਸ ਤਰ੍ਹਾਂ ਦੇ ਖੁਲਾਸੇ ਜਿਹੜੇ ਰਿਮਾਂਡ ਦੌਰਾਨ ਹੋ ਸਕਦੇ ਨੇ।
ਜੀ ਠੀਕ ਹੈ ਸਹਿਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਆਪ ਵਿਧਾਇਕ ਰਮਨ ਅਰੋੜਾ ਦਾ ਹੋਰ ਰਿਮਾਂਡ ਵਧਿਆ ਹੈ। ਜਲੰਧਰ ਕੋਰਟ ਦੇ ਦਰਅਸਲ ਅੱਜ ਰਿਮਾਂਡ ਖਤਮ ਹੋਣ ਤੇ ਪੇਸ਼ ਕੀਤਾ ਗਿਆ ਸੀਗਾ ਤੇ ਕੋਰਟ ਦੇ ਵੱਲੋਂ ਤਿੰਨ ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ।